ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਸੀਂ ਇੱਕ ਹਫ਼ਤਾ ਪਹਿਲਾਂ ਜਿਹੜੀ ਕਿ ਪਿੰਡ ਬਹਿਬਲਪੁਰ ਦੀ ਜਿਹੜੀ ਕਿ ਅਸੀਂ ਵੀਡੀਓ ਬਣਾਈ ਸੀ। ਸੋ ਉਸ ਵੀਡੀਓ ਨੂੰ ਦੇਖ ਕੇ ਬਹੁਤ ਵਧੀਆ ਜਿਹੜੇ ਭੈਣ ਭਰਾਵਾਂ ਨੇ ਸਾਡਾ ਸਾਥ ਦਿੱਤਾ। ਸੋ ਅੱਜ ਅਸੀਂ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਿਸੇ ਨੇ 100, ਕਿਸੇ ਨੇ 500, ਕਿਸੇ ਨੇ 1000, ਜਿੰਨੀ ਕੁ ਵੀ ਸੇਵਾ ਨਿਭਾਈ ਆ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਕਿ ਇਸ ਦੇ ਜਿਹੜਾ ਘਰ ਵਾਲਾ, ਉਹਦੀਆਂ ਜਿਹੜੀਆਂ ਲੱਤਾਂ ਨੇ, ਉਹਨਾਂ ਲੱਤਾਂ ਦੇ ਜਿਹੜੇ ਪੈਰ ਨੇ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਸ ਦੇ ਵਿੱਚ ਜਿਹੜੇ ਕਿ ਕੀੜਾ ਲੱਗਿਆ ਹੋਇਆ ਵੀ ਡਾਕਟਰਾਂ ਵੱਲੋਂ ਬਹੁਤ ਸਾਰਾ ਖਰਚਾ ਦੱਸਿਆ ਗਿਆ। ਸੋ ਸਾਡੀ ਹੋਰ ਵੀ ਭੈਣ ਭਰਾਵਾਂ ਨੂੰ ਵੱਧ ਚੜ੍ਹ ਕੇ ਬੇਨਤੀ ਹੈ ਕਿ ਕਮਾਉਣ ਵਾਲਾ ਇਹਨਾਂ ਦਾ ਬੜਾ ਹੀ ਜਿਹੜਾ ਬ੍ਰਦਰ ਆ, ਸੋ ਇਸ ਦੇ ਘਰ ਵਿੱਚ ਜਿਹੜਾ ਗੁਜ਼ਾਰਾ ਬਹੁਤ ਔਖਾ, ਮੈਂ ਪਹਿਲਾਂ ਵੀ ਕਹਿ ਚੁੱਕਿਆ। ਸੋ ਇਸ ਦੇ ਨਾਲ ਮੈਂ ਬਸ ਇਹੀ ਬੇਨਤੀ ਕਰਨੀ ਚਾਹੁੰਦਾ ਸਾਡੇ ਭੈਣ ਭਰਾਵਾਂ ਨੂੰ ਕਿ ਇਸ ਪਰਿਵਾਰ ਦਾ ਵੱਧ ਤੋਂ ਵੱਧ ਜ਼ਰੂਰ ਜਿਹੜਾ ਸਾਥ ਦਿੱਤਾ ਜਾਵੇ। ਸੋ ਆਓ ਗੱਲ ਕਰਦੇ ਹਾਂ, ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੀ ਰਿਸਪੈਕਟਡ ਜਸਵਿੰਦਰ ਕੌਰ ਭੁੱਲਰ ਵੀ ਮੈਮ ਆਏ ਹੋਏ ਨੇ, ਸਾਡੇ ਵਿਜੇ ਕੁਮਾਰ ਰਾਣਾ ਜੀ ਆਏ ਹੋਏ ਨੇ, ਸੋ ਸਾਡੇ ਪਾਲ ਸਿੰਘ ਚੌਧਰੀ ਉਹ ਵੀ ਆਏ ਹੋਏ ਨੇ, ਸਾਡੇ ਪ੍ਰਭਜੋਤ ਸਿੰਘ ਜਿਹੜੇ ਕਿ ਨਹਿਰੂ ਯੁਵਾ ਕੇਂਦਰ ਪਟਿਆਲਾ ਦੇ ਵਿੱਚ ਆਪਣੀ 2 ਸਾਲਾਂ ਦੀ ਜਿਹੜੀ ਡਿਊਟੀ ਉਹ ਵੀ ਨਿਭਾ ਚੁੱਕੇ ਨੇ, ਸੋ ਸਾਡੇ ਵਿਜੇ ਕੁਮਾਰ ਰਾਣਾ ਜੀ। ਸੋ ਆਓ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸਾਡੀ ਰਮਨਪ੍ਰੀਤ ਕੌਰ ਬਲਾਕ ਨਾਭਾ। ਸੋ ਉਹ ਵੀ ਆਪਣੇ ਜਿਹੜੇ ਦੋ ਚਾਰ ਬੋਲ ਨੇ ਜ਼ਰੂਰ ਇਸ ਪਰਿਵਾਰ ਲਈ ਕਹਿਣਾ ਚਾਹੁੰਦੀ ਆ। ਸੋ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਰਮਨ ਜੀ, ਤੁਸੀਂ ਕੀ ਇਸ ਪਰਿਵਾਰ ਲਈ ਕੀ ਦੁਆ ਕਰਦੇ ਹੋ ਕਿ ਛੇਤੀ ਤੋਂ ਛੇਤੀ ਜਿਹੜਾ ਇਹਨਾਂ ਦਾ ਆਪਰੇਸ਼ਨ ਆ ਉਹ ਸਕਸੈਸਫੁੱਲ ਹੋ ਸਕੇ? ਸੋ ਆਓ ਜੀ ਰਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ। ਸਰ, ਮੈਨੂੰ ਮਤਲਬ ਕਿ ਜਿੰਨਾ ਵੀ ਮੇਰੇ ਤੋਂ ਹੋ ਸਕਦਾ ਹੈ, ਮੈਂ ਆਪਣੇ ਮਾਂ-ਬਾਪ ਦੀ ਮਤਲਬ ਕਿ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਅਤੇ ਮੈਨੂੰ Sandeep kotti ਸਰ ਜਦੋਂ ਵੀ ਮੌਕਾ ਦਿੰਦੇ ਨੇ ਕੋਈ ਸਮਾਜ ਸੇਵਾ ਕਰਨ ਦਾ, ਤਾਂ ਸਰ ਮੈਂ ਮਤਲਬ ਕਿ ਅੱਗੇ ਰਹਿੰਦੀ ਹਾਂ ਅਤੇ ਮੈਂ ਇਹਨਾਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਇੱਦਾਂ ਦੀ ਸੇਵਾ ਕਰਨ ਦਾ ਮੌਕਾ ਦਿੰਦੇ ਨੇ ਇਹ। ਅਤੇ ਮੈਂ ਪਰਮਾਤਮਾ ਨੂੰ ਇਹੀ ਦੁਆ ਕਰਦੀ ਹਾਂ ਕਿ ਜਿਹੜੇ ਮਰੀਜ਼ ਨੇ ਇਸ ਮਤਲਬ ਕਿ ਸੈੱਟ ਹੋ ਕੇ ਆਪਣੇ ਘਰ ਚੱਲ ਜਾਣ। ਅਤੇ ਬਾਕੀ ਜਿੰਨੀਆਂ ਵੀ ਸੇਵਾਵਾਂ ਆਈਆਂ ਨੇ, ਮੈਂ ਉਹਨਾਂ ਦਾ ਨਾਮ ਲੈ ਕੇ ਦੱਸਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸੇਵਾ ਪਾਈ ਹੈ ਇਸ ਦੇ ਵਿੱਚ। ਗੱਗੂ ਬਹਿਬਲਪੁਰ 300 ਰੁਪਇਆ, ਅੰਮ੍ਰਿਤ PhD 200 ਰੁਪਏ, ਡਾਕਟਰ ਭੋਜੋ ਮਾਜਰੀ 300 ਰੁਪਏ, ਰਜਿੰਦਰ ਸਿੰਘ ਮਿਊਜ਼ਿਕ 200 ਰੁਪਏ, ਸ਼ਾਲੂ ਰਾਣੀ PhD 300 ਰੁਪਏ, ਸਤਿਗੁਰ ਪੰਜਾਬ ਪੁਲਿਸ 37 500 ਰੁਪਏ, ਮਨਦੀਪ ਨਾਰਾਇਣਗੜ੍ਹ 300 ਰੁਪਏ, ਗੁਰਕੀਰਤ ਸਿੰਘ 300 ਰੁਪਏ, ਪੋਪਨ ਜੱਸੋ ਮਾਜਰਾ ਡੈਰੀ ਫਾਰਮ 2000 ਰੁਪਏ, ਭੁੱਲਰ ਆਰਮੀ 1100 ਰੁਪਏ, ਗੁਰਵਿੰਦਰ ਸਿੰਘ SBI 300 ਰੁਪਏ, ਹਰਪ੍ਰੀਤ ਪ੍ਰਧਾਨ ਘਮਰੌਦਾ 500 ਰੁਪਏ, ਖੁਸ਼ਜੋਤ ਹਿੰਦੀ ਮਾਸਟਰ 250 ਰੁਪਏ, ਵਿਕਰਮ ਪੰਜਾਬ ਪੁਲਿਸ 500 ਰੁਪਏ, ਸੰਦੀਪ ਸਿੰਘ ਇੰਗਲਿਸ਼ ਅਧਿਆਪਕ 500 ਰੁਪਏ, ਦਿਲਾਵਰ ETT ਅਧਿਆਪਕ 500 ਰੁਪਏ, ਗੁਰਤੇਜ ਸਿੰਘ BEd ਅਧਿਆਪਕ 1000 ਰੁਪਏ, ਸਾਹਿਲ ਫਾਰਮ ਪਟਿਆਲਾ 100 ਰੁਪਏ, ਗਗਨਦੀਪ ਕੌਰ ਹਿੰਦੀ ਅਧਿਆਪਕਾ 500 ਰੁਪਏ, ਕੁਲਵਿੰਦਰ ਡਾਕਟਰ ਮੱਲੇਵਾਲ 200 ਰੁਪਏ, ਬੱਗਾ 100 ਰੁਪਏ, ਪ੍ਰਭਜੋਤ 1000 ਰੁਪਏ, ਨਿਰਭੈ 200 ਰੁਪਏ, ਪਾਲ 200 ਰੁਪਏ, ਰਮਨਪ੍ਰੀਤ 500 ਰੁਪਏ, ਵਿਜੇ ਠਾਕੁਰ 500 ਰੁਪਏ, ਅਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਸੋ ਇਸ ਦੇ ਨਾਲ ਹੀ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਕਿ ਸ਼ਹੀਦ ਭਗਤ ਸਿੰਘ ਯੂਥ ਸਪੋਰਟਸ ਕਲੱਬ ਪਿੰਡ ਗੋਬਿੰਦਪੁਰਾ ਦੇ ਪ੍ਰਧਾਨ ਨੇ। ਸੋ ਉਹਨਾਂ ਨੇ ਪਹਿਲਾਂ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਕਈ, ਮੈਂ ਬਾਈ ਨੂੰ ਲਗਾਤਾਰ ਦੇਖ ਰਿਹਾ ਕਿ ਕਈ ਸਾਲਾਂ ਤੋਂ ਇਹ ਉਪਰਾਲਾ ਕਰ ਰਹੇ ਨੇ ਗਰੀਬ ਪਰਿਵਾਰਾਂ ਲਈ। ਸੋ ਅੱਜ ਇਹਨਾਂ ਨਾਲ ਵੀ ਇੱਕ ਦੋ ਗੱਲ ਜ਼ਰੂਰ ਸਾਂਝੀ ਕਰਾਂਗੇ ਕਿ ਅੱਜ ਇਸ ਪਿੰਡ ਬਹਿਬਲਪੁਰ ਦੇ ਵਿੱਚ ਜਿਹੜੇ ਇਸ ਗਰੀਬ ਪਰਿਵਾਰ ਆ, ਕਿ ਤੁਸੀਂ ਆਪਣੀ ਸਰਧਾ ਮੁਤਾਬਕ ਜਾਂ ਜਿੱਦਾਂ ਵੀ ਤੁਸੀਂ ਇੱਥੇ ਉਮੀਦ ਲੈ ਕੇ ਆਏ ਹੋ, ਤੁਸੀਂ ਕੀ ਇਹ ਜਿਹੜਾ ਅੱਜ ਦਾ ਜਿਵੇਂ ਆਪਰੇਸ਼ਨ ਹੋ ਰਿਹਾ, ਵੀ ਕੀ ਹੋਰ ਭੈਣ ਭਰਾਵਾਂ ਨੂੰ ਤੁਸੀਂ ਦੁਆ ਕਰ ਸਕਦੇ ਆ ਜਾਂ ਉਹਨਾਂ ਨੂੰ ਕੀ ਕਹਿਣ ਦੀ ਕੋਸ਼ਿਸ਼ ਕਰਦੇ ਹੋ, ਉਸ ਬਾਰੇ ਦੋ ਚਾਰ ਬੋਲ ਜ਼ਰੂਰ ਵਿਜੇ ਕੁਮਾਰ ਨੂੰ ਬੇਨਤੀ ਹੈ ਕਿ ਉਹ ਵੀ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਡਾ ਜਿਹੜਾ ਪਿੰਡ ਗੋਬਿੰਦਪੁਰਾ, ਮੇਰਾ ਵਿਜੇ ਕੁਮਾਰ ਨਾਮ ਆ। ਸ਼ਹੀਦ ਭਗਤ ਸਿੰਘ ਯੂਥ ਸਪੋਰਟਸ ਕਲੱਬ ਵੱਲੋਂ ਜਿੰਨੀ ਵੀ ਸਹਾਇਤਾ ਹੋ ਚੁੱਕੀ ਹੈ, ਆਪਾਂ ਪਿੰਡ ਬਹਿਬਲਪੁਰ ਦੇ ਇਸ ਗਰੀਬ ਪਰਿਵਾਰ ਨੂੰ ਪਹੁੰਚਦੀ ਕਰ ਦਿੱਤੀ ਆ। ਅਤੇ ਸਾਡੇ ਵੱਲੋਂ ਕਈ ਇਹੋ ਜਿਹੇ ਕਈ ਉਪਰਾਲੇ ਕੀਤੇ ਜਾ ਚੁੱਕੇ ਨੇ। ਕਈ ਕਈ ਉਪਰਾਲੇ ਜਿਵੇਂ ਸਪੋਰਟਸ 'ਚ ਹੋ ਗਿਆ, ਸਮਾਜ ਸੇਵੀ ਹੋ ਗਏ, ਅਸੀਂ ਕਰਦੇ ਰਹਿੰਦੇ ਹਾਂ ਕਲੱਬ ਵੱਲੋਂ। ਅਤੇ ਬਸ ਅਸੀਂ ਨਹਿਰੂ ਯੁਵਾ ਕੇਂਦਰ ਨਾਲ ਮਿਲ ਕੇ ਇਹ ਉਪਰਾਲੇ ਵੱਧ ਤੋਂ ਵੱਧ ਕਰਦੇ, ਅੱਗੇ ਵੀ ਕਰਦੇ ਰਹਾਂਗੇ।
ਸੋ ਇਹਦੇ ਨਾਲ ਹੀ ਸਾਡੀ ਮੈਮ ਤੇ ਅਸੀਂ ਇਸ ਗਰੀਬ ਪਰਿਵਾਰ ਨੂੰ ਵੀ ਅਸੀਂ ਇੱਕ ਦੋ ਸਵਾਲ ਪੁੱਛਣਾ ਚਾਹੁੰਦੇ ਹਾਂ ਮੇਰੀ ਭੈਣ ਨੂੰ ਕਿ ਭੈਣ ਮੇਰੀ, ਇਹ ਅਸੀਂ ਚਲੋ ਜਿੰਨਾ ਵੀ ਸਾਤੋਂ ਤੋਰੀ ਫੁਲਕਾ ਸਰਿਆ, ਅੱਗੇ ਤੋਂ ਵੀ ਤੁਹਾਡੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਵੀ ਕਿੱਦਾਂ ਲੱਗਿਆ ਵੀ ਚਲੋ ਜਿੱਦਾਂ ਵੀ ਅਸੀਂ ਜਿੰਨਾ ਵੀ ਤੋਰੀ ਫੁਲਕਾ ਲੈ ਕੇ ਆਏ ਹਾਂ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਵੀ ਸਾਡੇ ਭੈਣ ਭਰਾ ਥੋੜ੍ਹੇ ਜਿਹੇ ਫੋਨ 'ਤੇ ਸਾਡੀ ਮਦਦ ਕਰਦੇ ਨੇ, ਉਹਨਾਂ ਲਈ ਤੁਸੀਂ ਕੀ ਦੁਆ ਕਰ ਸਕਦੇ ਹੋ ਕਿ ਉਹ ਵੀ
ਧੰਨਵਾਦ ਕਰਦੀ ਹਾਂ ਜੀ, ਮੇਰੀ ਬਹੁਤ ਮਦਦ ਕਰੀ ਹੈ ਜੀ ਇਹਨਾਂ ਨੇ ਜੀ, ਦੀਦੀ ਉਹਨਾਂ ਨੇ ਜੀ। ਵੀ ਪੈਸਿਆਂ ਦੀ ਲੋੜ ਸੀ ਸਾਨੂੰ ਜੀ, ਮਰੀਜ਼ ਦੀ, ਵੀ ਮੇਰੇ ਘਰ ਵਾਲਾ ਬਿਮਾਰ ਹੈ ਜੀ ਤੇ ਆਪਰੇਸ਼ਨ ਹੋਣਾ ਜੀ, ਵੀ ਪੈਸਿਆਂ ਦੀ ਲੋੜ ਹੈ ਜੀ ਸਾਨੂੰ। ਵੀ ਇਹਨਾਂ ਭੈਣ ਭਾਈਆਂ ਨੇ ਇਹਨਾਂ ਨੇ ਮਦਦ ਕਰੀ ਹੈ ਜੀ, ਜੇ ਹੋਰ ਲੋੜ ਹੋਈ ਵੀ ਹੋਰ ਵੀ ਕਰੀਏ।
ਸੋ thank you, ਸ਼ੁਕਰੀਆ, ਮਿਹਰਬਾਨੀ। ਸੋ ਇਹਦੇ ਨਾਲ ਹੀ ਸਾਡਾ ਇੱਕ ਬਾਈ ਹੋਰ ਬਹੁਤ ਵਧੀਆ ਸਾਡਾ ਵੀਰ ਆ, ਜਿਹੜਾ ਕਿ ਹਮੇਸ਼ਾ ਹੀ ਮੈਂ ਇਸ ਵੀਰ ਨੂੰ ਜਿਵੇਂ ਕਿ ਗਊਆਂ ਦੀ ਸੇਵਾ ਵਾਸਤੇ, ਹਰ ਇੱਕ ਤਰ੍ਹਾਂ ਦੀ ਸਮਾਜ ਸੇਵਾ ਵਾਸਤੇ ਦੇਖਦਾ ਰਹਿਣਾ। ਸੋ ਮੈਂ ਇਸ ਵੀਰ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਪ੍ਰਭਜੋਤ ਸਿੰਘ, ਪਰਮਾਤਮਾ ਇਹਦੀ ਕਮਾਈ ਵਿੱਚ ਬਰਕਤ ਪਾਵੇ। ਤੁਸੀਂ ਅੱਜ ਦੇ ਇਸ ਮਾਹੌਲ ਨੂੰ ਦੇਖ ਕੇ ਰਜਿੰਦਰਾ ਹਸਪਤਾਲ ਦੇ ਵਿੱਚ ਤੁਹਾਡੇ ਮੈਨੂੰ ਲੱਗਦਾ ਵੀ ਇੱਕ ਮਹੀਨੇ ਦੇ ਵਿੱਚ ਘੱਟੋ ਘੱਟ 10 ਜਾਂ 15 ਗੇੜੇ ਤੁਸੀਂ, ਮੈਂ ਦੇਖਿਆ ਕਿ ਅਕਸਰ ਆਪਣੇ ਸੁਸਾਇਟੀ ਦੇ ਨਾਲ ਆ ਕੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਖਾਣੇ ਦੀ, ਜਿਹੜੀ ਰਾਸ਼ਨ ਦੀ ਆ, ਉਹ ਵੀ ਤੁਸੀਂ ਸਹਾਇਤਾ ਕਰਦੇ ਹੋ। ਸੋ ਅੱਜ ਇਸ ਗਰੀਬ ਪਰਿਵਾਰ ਲਈ ਕੀ ਕਹਿਣਾ ਚਾਹੁੰਦੇ ਹੋ? ਸਾਡੇ ਪ੍ਰਭਜੋਤ ਨੂੰ ਬੇਨਤੀ ਹੈ ਜੀ।
ਸਭ ਤੋਂ ਪਹਿਲਾਂ ਹੀ ਤੁਹਾਡਾ ਸਭ ਦਾ ਧੰਨਵਾਦ, ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਦਾ ਧੰਨਵਾਦ, ਜਿਹੜੀ ਕਿ ਲੋੜਵੰਦਾਂ ਦੀ ਮਦਦ ਕਰਦੀ ਆ। ਸੋ ਮੈਂ ਆਪਣੇ ਵੱਲੋਂ ਕੁਝ ਨਹੀਂ ਕਰ ਪਾਉਂਦਾ ਕਿ ਮੈਂ ਐਸੇ ਸੁਸਾਇਟੀਆਂ ਜਿਨ੍ਹਾਂ ਨੂੰ Sandeep kotti ਜੀ ਵਰਗੇ ਚਲਾ ਰਹੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਸੇਵਾ ਕਰ ਸਕਦੇ ਹਾਂ। ਸੋ ਮੈਂ Sandeep kotti ਜੀ ਹੋਰਾਂ ਦਾ ਅਤੇ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦਾ ਹਾਂ ਅਤੇ ਮੈਂ ਆਸ਼ਾ ਦਿੰਦਾ ਹਾਂ ਕਿ ਜ਼ਰੂਰਤਮੰਦ ਪਰਿਵਾਰ ਨੂੰ ਕਿ ਹਾਂ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇ। ਸੋ ਧੰਨਵਾਦ।
ਸੋ thank you, ਸ਼ੁਕਰੀਆ, ਮਿਹਰਬਾਨੀ ਜੀ।